ਲਓ ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਮੈਂ ਬੇਨਤੀ, ਇੱਕ ਮਿੰਟ ਰੋਕ ਲਓ ਜੀ, ਬੈਠ ਜਾਣ ਦਿਓ। ਹੈਲੋ ਬਾਈ, ਇੱਕ ਵਾਰ ਕਰੋ ਹੱਥ ਖੜਾ। ਹਰਮਨ ਪਹਿਲਵਾਨ ਆਲਮਗੀਰ ਆ, ਪਹਿਲਵਾਨ ਸਿਕੰਦਰ ਸਿੰਘ ਜੀ ਆਲਮਗੀਰ ਉਹਨਾਂ ਦਾ ਪੋਤਰਾ ਏ, ਔਰ ਦੂਜੇ ਪਾਸੇ ਇਰਫਾਨ ਪਹਿਲਵਾਨ ਈਰਾਨ ਅਖਾੜਾ ਮੁੱਲਾਂਪੁਰ ਗਰੀਬਦਾਸ ਆ। ਇਹ ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਇਹ ਦੋ ਨੰਬਰ ਝੰਡੀ ਦੀ ਕੁਸ਼ਤੀ ਆ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਆ। ਇੱਕ ਵਾਰ ਤਾੜੀਆਂ ਲਾ ਦਿਓ ਮੱਲਾਂ ਦੇ ਨਾਂ ਤੇ ਬਣਾ ਕੇ।
ਬਹੁਤ ਤਕੜਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਜੀ। ਹਰਮਨ ਹੱਥ ਖੜਾ ਕਰਦੇ ਉੱਚਾ ਜਿਹਾ। ਇਹ ਹਰਮਨ ਪਹਿਲਵਾਨਾ ਬਾਪੂ ਸਿਕੰਦਰ ਸਿੰਘ ਦਾ ਪੋਤਰਾ, ਸਰਦਾਰ ਨਗਿੰਦਰ ਸਿੰਘ ਜੀ ਦਾ ਪੁੱਤਰ ਤੇ ਬਾਪੂ ਸਿਕੰਦਰ ਸਿੰਘ ਦਾ ਸ਼ਾਗਿਰਦ ਵੀ ਆ।
ਬਾਈ ਨਾਲੇ ਮੈਂ ਬੇਨਤੀ ਕਰਦਾ ਇੱਕ ਨੰਬਰ ਝੰਡੀ ਦੇ ਪਹਿਲਵਾਨ ਆ ਨਿਮਰਤਾ ਸਹਿਤ ਬੇਨਤੀ ਆ, ਅਖਾੜੇ ਪਾਸੇ ਦੇ ਨੇੜੇ ਪੁੱਜ ਜੋ। ਅਜੇ ਪਹਿਲਵਾਨ ਬਾਰਨ ਆ, ਰਵੀ ਪਹਿਲਵਾਨ ਜੀ ਬੇਰਾ, ਬਹੁਤ ਬਹੁਤ ਧੰਨਵਾਦ ਕਰਦੇ ਆ ਇੱਕ ਨੰਬਰ ਝੰਡੀ ਦੇ ਪਟਕੇ ਲਈ ਜਿਨ੍ਹਾਂ ਵੱਲੋਂ ਮਾਇਆ ਪੋਦੀ ਹੋਈ ਆ। ਆ ਲਾਲੀ ਗੋਲਾ ਚੱਕ, ਆ ਬਾਲੀ ਗੋਲਾ ਚੱਕ, ਨਿੱਕਾ ਗੋਲਾ ਚੱਕ, ਰਾਮਜੀਤ ਜੀ ਗੋਲ ਚੱਕ ਤੇ ਜਸਪਾਲ ਸਿੰਘ ਜੀ, ਇਹਨਾਂ ਦੇ ਪਰਿਵਾਰ ਵੱਲੋਂ ਇੱਕ ਨੰਬਰ ਝੰਡੀ ਲਈ ਮਾਇਆ ਪੋਦੀ ਹੋਈ ਆ। ਵੱਡਾ ਧੰਨਵਾਦ ਆ, ਸਾਡੇ ਦੇ ਮੈਂ ਚੇਚੇ ਤੌਰ ਤੇ ਪੁੱਜੇ ਹੋਏ ਆ। ਪਰ ਮੈਦਾਨ ਦੇ ਵਿੱਚ ਅੱਜ ਦੇ dangal ਦੀ ਦੋ ਨੰਬਰ ਝੰਡੀ ਦੀ ਕੁਸ਼ਤੀ ਹੈ। ਮੈਂ ਬੇਨਤੀ ਕਰਦਾ ਇੱਕ ਨੰਬਰ ਝੰਡੀ ਦੇ ਜਿਨ੍ਹਾਂ ਵੱਲੋਂ ਮਾਇਆ ਪੋਦੀ ਹੋਈ, ਹੱਥ ਬੰਨ ਕੇ ਬੇਨਤੀ ਆ ਫੋਟੋ ਕਰਵਾ ਲਓ। ਪਰ ਮੈਦਾਨ ਦੇ ਵਿੱਚ ਅੱਜ ਦੇ dangal ਦੀ ਦੋ ਨੰਬਰ ਝੰਡੀ ਦੀ ਕੁਸ਼ਤੀ ਚੱਲਦੀ ਹੋਈ, ਕਾਲੇ ਨਗੋਟ ਵਿੱਚ ਇਰਫਾਨ ਹੈ ਅਖਾੜਾ ਮੁੱਲਾਂਪੁਰ ਗਰੀਬਦਾਸ, ਔਰ ਦੂਜੇ ਪਾਸੇ ਹਰਮਨ ਪਹਿਲਵਾਨ ਆਲਮਗੀਰ, ਹਰਵਿੰਦਰ ਪਹਿਲਵਾਨ ਆਲਮਗੀਰ ਉਹਨਾਂ ਦਾ ਭਰਾ ਏ। ਸਮੇਂ ਦੀ ਬਾਤ ਹੋਣੀ ਆ, ਕੌਣ ਜਿੱਤੇਗਾ ਕੌਣ ਹਾਰੇਗਾ, ਬਾਤਾਂ ਸਮੇਂ ਦੀਆਂ ਹੋਣੀਆਂ।
ਕਹਿੰਦਾ ਆਪਣੇ ਸਰੀਰ ਬਾਝੋਂ ਹਾਣੀਓ ਕਿਸੇ ਨੇ ਨਾ ਲੱਗੀਆਂ ਨਿਭਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਖਾਧੇ ਨੇ ਬਦਾਮ ਜਿਹਨੇ ਮੰਗਲਾ, ਉਸੇ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ
ਬਾਈ ਦਰਸ਼ਕੋ, ਇਹ ਗੱਲ ਸੋਲਾਂ ਆਨੇ ਸੱਚ ਹੈ। ਇਹ ਗੱਲ ਸਾਇੰਸ ਨੇ ਵੀ ਸਿੱਧ ਕਰਤੀ ਵੀ ਜਿੰਨੀ ਆਪਾਂ ਤਾੜੀ ਜ਼ੋਰ ਦੀਆਂ ਮਾਰੀਏ ਉਹਨੇ ਆਪਣੇ ਬਿਮਾਰੀਆਂ ਨਾਲ ਲੜਨ ਵਾਲੇ ਕਣ ਵੱਧਦੇ ਆ। ਜੇ ਕੁਸ਼ਤੀਆਂ ਦਾ ਆਨੰਦ ਆਇਆ ਇੱਕ ਪ੍ਰਬੰਧਕਾਂ ਲਈ ਲਾ ਦਿਓ ਬਣਾ ਕੇ ਤਾੜੀਆਂ ਮੇਰੇ ਪੰਜਾਬੀ ਵੀਰੋ। ਆਏ ਹਾਏ ਹਾਏ,
ਬਹੁਤ ਤਕੜੀ ਕੁਸ਼ਤੀ। ਇਰਫਾਨ ਪਹਿਲਵਾਨ ਈਰਾਨ ਅਖਾੜਾ ਮੁੱਲਾਪੁਰ ਗਰੀਬਦਾਸ, ਸਾਡੇ ਗੋਲੂ ਪਹਿਲਵਾਨ ਜੀ ਉਹਨਾਂ ਦੇ ਅਖਾੜੇ ਦਾ ਮਾਲਾ ਵੀ ਜਿਹੜਾ ਇਰਫਾਨ ਪਹਿਲਵਾਨ। ਜਿਹੜੀ ਕੁਸ਼ਤੀ ਸਾਹਮਣੇ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ, ਦੂਸਰੇ ਬੰਨੇ ਬਾਪੂ ਸਿਕੰਦਰ ਸਿੰਘ ਦਾ ਪੋਤਰਾ
ਬਾਈ ਨਾਲੇ ਮੈਂ ਬੇਨਤੀ ਕਰਦਾ, ਇੱਕ ਨੰਬਰ ਝੰਡੀ ਦੇ ਪਹਿਲਵਾਨ ਹੱਥ ਬੰਨ ਕੇ ਬੇਨਤੀ ਹੈ, ਪ੍ਰਬੰਧਕਾਂ ਵੱਲੋਂ ਬੇਨਤੀ ਹੈ ਜੀ, ਅਖਾੜੇ ਪਾਸਾ ਦੇ ਨੇੜੇ ਪੁੱਜ ਜਾਓ। ਲਓ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨ। ਕਹਿੰਦਾ ਜਦ ਗੱਭਰੂ ਦੇ ਪੱਟ ਪਿੱਟਦੇ ਨੇ,
ਫਿਰ ਥਾਂ ਥਾਂ ਤੇ ਚਰਚੇ ਭਲਵਾਨ ਜੀ ਕੁਸ਼ਤੀ ਖਾੜੇ ਦੇ ਵਿਚਕਾਰ, ਫਿਰ ਲੋਕ ਵੀ ਗੱਲਾਂ ਕਰਦੇ ਨੇ।
ਛਿੜਦੇ ਨੇ। ਆਓ ਕੁਸ਼ਤੀ ਤੇ ਮੀਂਹ ਨੋਟਾਂ ਦੇ ਵਰਦੇ ਨੇ,
ਪੰਜੇ ਦੇ ਵਿੱਚ ਪੰਜ ਸੌ
ਉਹ ਮਾਨੀ ਤੇਲੀ ਖੋਟੀ ਦਾ,
ਸੁੱਖਿਆ ਫਿਰ ਵਜਨ ਤਾੜੀਆਂ,
ਜਦ ਮੱਲ ਕੋਈ ਘੁਲਦਾ ਚੋਟੀ ਦਾ।
ਜ਼ੋਰਦਾਰ ਤਾੜੀ ਮਾਰੋ ਵੀ ਇੱਕ ਵਾਰੀ, ਸਿਰੇਦਾਰ ਮੱਲ ਬੁਲਾਇਆ, ਤਾੜੀ ਮਾਰ ਦੋ। ਬਹੁਤ ਤਕੜੀ ਕੁਸ਼ਤੀ, ਇਰਫਾਨ ਪਹਿਲਵਾਨ ਇਰਾਨ, ਹਰਮਨ ਆਲਮਗੀਰ।
ਲਓ ਯੁੱਧ ਯੁੱਧ ਇਸ ਸਮੇਂ ਨਾਲ ਪਹਿਲਵਾਨਾਂ ਦਰਮਿਆਨ ਚੱਲਦਾ ਹੋਇਆ। ਮੈਂ ਬੇਨਤੀ ਕਰਦਾ, ਇੱਕ ਨੰਬਰ ਝੰਡੀ ਦੇ ਪਹਿਲਵਾਨ ਅਖਾੜੇ ਪਾਸੇ ਵਿੱਚ ਆ ਜਾਓ, ਫੋਟੋ ਕਰਵਾਉਣੀਆਂ, ਪਰ ਸਮੇਂ ਦੀ ਬਾਤ ਹੋਣੀ ਆ, ਕੌਣ ਜਿੱਤੇਗਾ ਕੌਣ ਹਾਰੇਗਾ ਇਹਨਾਂ ਗੱਭਰੂਆਂ ਦਰਮਿਆਨ। ਕਹਿੰਦਾ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਆਓ ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ, ਕਿ ਚਿੱਬ ਕੱਢ ਕੇ ਕਿੱਲ ਗੱਡ ਕੇ ਆ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖਿੱਲੇ ਸਿਰੇ ਦਾ ਵੀ ਸਿਰਾ ਹੋ ਗਿਆ, ਚੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਔਰ ਰਾਜੇ ਖਿੱਲੇ ਸਿਰੇ ਦਾ ਵੀ ਸਿਰਾ ਹੋ ਗਿਆ, ਚੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ।
ਵਾਹ ਵੀ ਵਾਹ, ਕੁਸ਼ਤੀ ਗਰਮ ਕਰ ਦੋ ਮੱਲੋ, ਗਰਮ ਕਰ ਦੋ। ਦਾ ਪੇਚਾ ਵੱਜੇਗਾ, ਧੋਬੀ ਵੱਜੇਗੀ, ਢਾਂਕ ਵੱਜੇਗੀ, ਨਿਕਾਲ ਵੱਜੇਗਾ, ਕਲਾ ਜੰਗ ਵੱਜੇਗਾ। ਆ ਸਮੇਂ ਦੀਆਂ ਬਾਤਾਂ, ਚੱਲ ਚੱਲ ਚੱਲ।
ਓਹ ਓਹ ਓ ਬੱਲੇ ਬੱਲੇ,
ਦਰਸ਼ਕੋ ਤਾੜੀ ਨਹੀਂ ਵੱਜੀ ਯਾਰ, ਹੱਲਾ ਵੱਜਾ, ਮਾਰੋ ਜ਼ੋਰਦਾਰ ਤਾੜੀ। ਬਹੁਤ ਤਕੜੀ ਕੁਸ਼ਤੀ ਆ ਬਈ ਸੁੱਚਾ ਭਲਵਾਨ ਜੀ, ਆ ਸਿਰਾ ਹੀ ਕਰਾਤਾ ਅੱਜ ਤਾਂ, ਬਹੁਤ ਵਧੀਆ ਮੁਕਾਬਲਾ।
ਵਾਹ ਵੀ ਵਾਹ। ਬਾਈ ਮੈਂ ਬੇਨਤੀ ਕਰਦਾ, ਜਿਹੜੇ ਅਖਾੜੇ ਪਾਸੇ ਦੇ ਵਿੱਚ ਵੀਰ ਖੜੇ ਆ ਬੈਠ ਜਾਓ।
ਕਿਉਂਕਿ ਜਿਵੇਂ ਕਿ ਨਹੀਂ ਪੀਟਰ ਇੰਜਨ ਗਰਮ ਹੋਣ ਨੂੰ ਟਾਈਮ ਲਾਉਂਦਾ, ਹਰਮਨ ਵੀ ਗਰਮ ਹੁੰਦੇ ਨੂੰ ਟਾਈਮ ਲੱਗਦਾ।
ਬਾਈ ਮੈਂ ਬੇਨਤੀ ਕਰਦਾ, ਹੱਥ ਬੰਨ ਕੇ ਬੇਨਤੀ ਹੈ ਜੀ, ਹਾਂ ਪ੍ਰਬੰਧਕਾਂ ਵੱਲੋਂ ਵਾਰੀ-ਵਾਰੀ ਬੇਨਤੀ ਹੁੰਦੀ ਜਾ ਰਹੀ ਹੈ, ਇੱਕ ਨੰਬਰ ਝੰਡੀ ਦੇ ਪਹਿਲਵਾਨ ਅਖਾੜੇ ਪਾਸੇ ਵਿੱਚ ਪੁੱਜੋ, ਪਰ ਮੈਦਾਨ ਦੇ ਵਿੱਚ ਦੋ ਨੰਬਰ ਝੰਡੀ ਦੀ ਕੁਸ਼ਤੀ। ਉਹ ਬੱਲੇ ਬੱਲੇ ਬੱਲੇ, ਕਰੋ ਪ੍ਰਯਾਸ ਪਹਿਲਵਾਨੋ, ਮਾਰੋ ਹੱਲਾ। ਕਹਿੰਦਾ ਸਾਡੇ ਵਾਂਗੂ ਚਾਹਣਾ ਜੇ ਤੂਫਾਨ ਥੰਮਣਾ,
ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ,
ਆਓ ਸੱਬੇ ਪੌੜੀਆਂ ਨੀ ਇੱਕੋ ਵਾਰ ਚੜ ਹੋਣੀਆਂ।
ਉਹ ਕਾਕਾ ਸਾਡੀਆਂ।
ਆਏ ਹਾਏ, ਲਓ ਇਸ ਸਮੇਂ ਆਲਮਗੀਰ ਦੀ ਧਰਤੀ ਦਾ ਹਰਮਨ ਹੈ ਉੱਪਰਲੇ ਪਾਸੇ, ਆ ਹਰਮਨ ਹੈ। ਉਹ ਬੱਲੇ ਬੱਲੇ ਬੱਲੇ, ਵਾਹ ਵੀ ਵਾਹ, ਨਹੀਂ ਉਹ ਰਿਸਾਂ ਬਾਈ, ਤਾੜੀਆਂ ਤੂੜੀਆਂ ਲਾ ਦੋ। ਓਏ ਹੋਏ ਹੋਏ, ਆ ਆਲਮਗੀਰ ਦੀ ਧਰਤੀ ਦਾ ਹਰਮਨ ਜਿੱਤ ਗਿਆ, ਆ ਆਲਮਗੀਰ ਦੀ ਧਰਤੀ ਦਾ ਹਰਮਨ ਜਿੱਤ ਗਿਆ ਮੇਰੇ ਪੰਜਾਬੀ ਵੀਰੋ।
ਹਰਮਨ ਆਲਮਗੀਰ, ਹਰਮਨ ਨੇ ਬਹੁਤ ਵਧੀਆ ਕੁਸ਼ਤੀ ਜਿੱਤ ਪ੍ਰਾਪਤ ਕੀਤੀ ਹੋ ਗਈ ਆ ਬਾਈ ਕੁਸ਼ਤੀ। ਹਾਂਜੀ, ਪਟਕਾ ਨੰਬਰ ਇੱਕ ਆ ਜਾਓ ਜੀ। ਆ ਰਵੀ ਵੇਰਾ, ਅਜੇ ਬਾਰਨ, ਆ ਰਵੀ ਵੇਰਾ ਤੇ ਅਜੇ ਬਾਰਨ ਪਹਿਲਵਾਨ ਖਾੜੇ ਚ ਆਓ ਜੀ।
ਹਲੋ ਬਾਈ, ਇੱਕ ਨੰਬਰ ਝੰਡੀ ਦੇ ਪਹਿਲਵਾਨਾਂ ਨੂੰ ਬੇਨਤੀ ਆ, ਅਖਾੜੇ ਪਾਸੇ ਪੁੱਜੋ ਜੀ।
ਆ ਪਟਕਾ ਨੰਬਰ ਇੱਕ ਅਜੇ ਬਾਰਨ, ਆ ਰਵੀ ਵੇਰਾ।
ਮੈਂ ਬੇਨਤੀ ਕਰਦਾ ਲਾਲੀ ਵੀਰ ਦੇ ਪਰਿਵਾਰ ਨੂੰ ਬੇਨਤੀ ਆ, ਇੱਕ ਨੰਬਰ ਝੰਡੀ ਦੇ ਪਹਿਲਵਾਨਾਂ ਨੂੰ ਅਸ਼ੀਰਵਾਦ ਦੇ ਦਿਓ ਜੀ ਅਖਾੜੇ ਪਾਸ ਵਿੱਚ ਆ ਕੇ। ਬਹੁਤ ਬਹੁਤ ਧੰਨਵਾਦ ਕਰਦੇ ਆ ਨੇਕਾ ਯੂ ਐਸ ਏ ਜੀ, ਨਾਲੇ ਲਾਲੀ U S A, Bali U S A ਵੀਰ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਹੋਇਆ, ਭਰਵਾਂ ਸਵਾਗਤ ਹੈ ਇੱਥੇ ਪੁੱਜਣ ਤੇ।
ਹਾਂ
ਬਾਈ ਇੱਕ ਨੰਬਰ ਝੰਡੀ ਦੇ ਪਹਿਲਵਾਨਾਂ ਨੂੰ ਬੇਨਤੀ ਆ, ਅਜੇ ਪਹਿਲਵਾਨ ਜੀ ਬਾਰਨ, ਆ ਰਵੀ ਪਹਿਲਵਾਨ ਜੀ ਬੇਰਾ, ਹੱਥ ਬੰਨ੍ਹ ਕੇ ਬੇਨਤੀ ਆ, ਅਖਾੜਾ ਪਾਸਾ ਖਾਲੀ ਪਿਆ ਜੀ, ਆਪਾਂ ਕੁਸ਼ਤੀ ਸ਼ੁਰੂ ਕਰਵਾਉਣੀ ਆ। ਨਿਮਰਤਾ ਸਹਿਤ ਬੇਨਤੀ ਆ, ਜਲਦੀ ਨਾਲ ਅਖਾੜੇ ਪਾਸੇ ਵਿੱਚ ਆ ਜਾਓ ਜੀ।
ਹਾਂ ਪਹਿਲਵਾਨ ਜੀ, ਅਖਾੜੇ ਚ ਆਓ ਜੀ। ਪਟਕਾ ਨੰਬਰ ਇੱਕ ਆ ਰਵੀ ਪਹਿਲਵਾਨ ਵੇਰਾ ਕਿੱਥੇ ਆ ਵੀ? ਆ ਰਵੀ ਪਹਿਲਵਾਨ ਵੇਰਾ ਅਖਾੜੇ ਚ ਆਓ ਪਹਿਲਵਾਨ ਜੀ। ਅਜੇ ਪਹਿਲਵਾਨ ਬਾਰਨ, ਪਟਕਾ ਨੰਬਰ ਇੱਕ, ਅੱਜ ਜਿਹੜੀ ਕੁਸ਼ਤੀ ਹੋਣੀ ਆ ਬਈ।
ਬਾਈ ਆਓ ਮੱਲ ਜੀ, ਬੇਨਤੀ ਆ ਇੱਕ ਨੰਬਰ ਝੰਡੀ ਦੇ ਪਹਿਲਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਅਖਾੜੇ ਪਾਸੇ ਵਿੱਚ ਆ ਜਾਓ ਜੀ। ਲਓ ਉਧਰ ਦੋ ਨੰਬਰ ਝੰਡੀ ਦਾ।